ਟਰੂਡੋ ਸਰਕਾਰ ਡੇਗਣ ਦਾ ਪਹਿਲਾ ਯਤਨ ਅਸਫਲ ਹੋ ਗਿਆ, ਪਰ ਜਲਦ ਹੀ ਦੂਜਾ ਯਤਨ ਸਾਹਮਣੇ ਆ ਸਕਦਾ ਹੈ। ਜੀ ਹਾਂ, ਬਲਾਕ ਕਿਊਬੈਕਵਾ ਨੇ ਧਮਕੀ ਦਿੱਤੀ ਹੈ ਕਿ ਬਜ਼ੁਰਗਾਂ ਦੀ ਪੈਨਸ਼ਨ ਵਿੱਚ ਉਨੱਤੀ ਅਕਤੂਬਰ ਤੱਕ ਦਸ ਫੀਸਦ ਵਾਧਾ ਨਾ ਕੀਤਾ ਗਿਆ ਤਾਂ ਲਿਬਰਲ ਸਰਕਾਰ ਦਾ ਤਖਤਾ ਪਲਟਣ ਤੋਂ ਪਿੱਛੇ ਨਹੀਂ ਹਟਣਗੇ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦੇ ਬੇਵਿਸਾਹੀ ਮਤੇ ਤੇ VOTING ਦੌਰਾਨ ਜਗਮੀਤ ਸਿੰਘ ਦੀ ਅਗਵਾਈ ਵਾਲੀ ਨਿਊ ਡੈਮੋਕ੍ਰੈਟਿਕ ਪਾਰਟੀ ਅਤੇ ਬਲਾਕ ਕਿਊਬੈਕ ਦੋਹਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਹੱਕ ਵਿੱਚ ਵੋਟ ਪਾਈ। ਵਿਰੋਧੀ ਧਿਰ ਵੱਲੋਂ ਲਿਆਂਦੇ ਬੇਵਿਸਾਹੀ ਮਤੇ ਦੇ ਵਿਰੋਧ ਵਿੱਚ ਦੋ ਸੌ ਗਿਆਰਾਂ ਅਤੇ ਹੱਕ ਵਿੱਚ ਇੱਕ ਸੌ ਵੀਹ ਵੋਟਾਂ ਪਈਆਂ। ਨਿਊ ਡੈਮੋਕ੍ਰੈਟਿਕ ਪਾਰਟੀ ਵੱਲੋਂ ਲਿਬਰਲ ਸਰਕਾਰ ਨਾਲੋਂ ਤੋੜ ਵਿਛੋੜਾ ਕੀਤੇ ਜਾਣ ਮਗਰੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਇਹ ਪਹਿਲੀ ਅਗਨ ਪ੍ਰੀਖਿਆ ਸੀ, ਪਰ ਕ੍ਰਿਸਮਸ ਤੋਂ ਪਹਿਲਾਂ ਪਹਿਲਾਂ ਤਿੰਨ ਬੇਵਿਸਾਹੀ ਮਤੇ ਹੋਰ ਲਿਆਂਦੇ ਜਾ ਸਕਦੇ ਨੇ। ਇਹਨਾਂ ਵਿੱਚੋਂ ਦੋ ਮਤੇ ਨਿਊ ਡੈਮੋਕ੍ਰੈਟਿਕ ਪਾਰਟੀ ਅਤੇ ਬਲਾਕ ਕਿਊਬੈਕਵਾ ਵੱਲੋਂ ਹੋ ਸਕਦੇ ਨੇ, ਪਰ ਦੋਹਾਂ ਪਾਰਟੀਆਂ ਦੀਆਂ ਮੰਗਾਂ ਮੰਨੇ ਜਾਣ ਦੀ ਸੂਰਤ ਵਿੱਚ ਸਮੱਸਿਆ ਨੂੰ ਟਾਲਿਆ ਜਾ ਸਕਦਾ ਹੈ। ਤੀਜਾ ਮਤਾ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦੇ ਜਾਣ ਦੇ ਆਸਾਰ ਨੇ, ਜੋ ਅੱਜ ਹੀ ਆ ਸਕਦਾ ਹੈ ਅਤੇ ਅਗਲੇ ਹਫ਼ਤੇ ਮੰਗਲਵਾਰ ਨੂੰ ਇਸ ਤੇ VOTING ਹੋ ਸਕਦੀ ਹੈ। ਉਧਰ ਪਾਰਲੀਮੈਂਟ ਹਿੱਲ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਾਕ ਆਗੂ ਫਰਾਂਸਵਾ ਬਲੈਂਚੈਟ ਨੇ ਕਿਹਾ ਕਿ ਪੈਂਹਠ ਸਾਲ ਤੋਂ ਚੁਹੱਤਰ ਸਾਲ ਉਮਰ ਵਾਲੇ ਬਜ਼ੁਰਗਾਂ ਨੂੰ ਮਿਲਣ ਵਾਲੀ ਆਰਥਿਕ ਮਦਦ ਵਿੱਚ ਦਸ ਫੀਸਦ ਵਾਧਾ ਕੀਤਾ ਜਾਵੇ ਅਤੇ ਇਹ ਮੰਗ ਉਨੱਤੀ ਅਕਤੂਬਰ ਤੱਕ ਪੂਰੀ ਹੋ ਜਾਣੀ ਚਾਹੀਦੀ ਹੈ। ਅਜਿਹਾ ਨਾ ਹੋਣ ਦੀ ਸੂਰਤ ਵਿੱਚ ਬਲਾਕ ਕਿਊਬੈਕਵਾ ਵੱਲੋਂ ਕੰਜ਼ਰਵੇਟਿਵ ਪਾਰਟੀ ਨਾਲ ਤਾਲਮੇਲ ਅਧੀਨ ਟਰੂਡੋ ਸਰਕਾਰ ਦਾ ਤਖਤਾ ਪਲਟਣ ਦੀ ਰਣਨੀਤੀ ਤਿਆਰ ਕੀਤੀ ਜਾਵੇਗੀ। ਬਲਾਕ ਕਿਊਬੈਕ ਵੱਲੋਂ ਦੂਜੀ ਸ਼ਰਤ ਵੀ ਰੱਖੀ ਗਈ ਹੈ, ਜਿਸ ਤਹਿਤ ਪ੍ਰਾਈਵੇਟ ਮੈਂਬਰਜ਼ ਬਿੱਲ ਸੀ ਦੋ ਸੌ ਬਿਆਸੀ ਨੂੰ ਪਾਸ ਕਰਨਾ ਹੋਵੇਗਾ। ਬਿੱਲ ਵਿਚਲੀਆਂ ਮਦਾਂ ਮੁਤਾਬਕ ਡੇਅਰੀ, ਪੋਲਟਰੀ ਅਤੇ ਆਂਡਿਆਂ ਦੀ ਸਪਲਾਈ ਨੂੰ ਭਵਿੱਖ ਵਿੱਚ ਹੋਣ ਵਾਲੀ ਕਿਸੇ ਵੀ ਵਪਾਰ ਗੱਲਬਾਤ ਤੋਂ ਬਾਹਰ ਰੱਖਣ ਦੀ ਪਾਬੰਦੀ ਹੋਵੇਗੀ। ਫਰਾਂਸਵਾ ਬਲੈਂਚੈਟ ਨੇ ਗਰੰਟੀ ਦਿੱਤੀ ਕਿ ਇਹ ਦੋ ਮੰਗਾਂ ਪੂਰੀਆਂ ਕਰਕੇ ਸਰਕਾਰ ਨਵੇਂ ਸਾਲ ਵਿੱਚ ਕਦਮ ਰੱਖ ਸਕਦੀ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਲਿਬਰਲ ਸਰਕਾਰ ਮੰਗਾਂ ਤੇ ਗੱਲਬਾਤ ਕਰਨ ਲਈ ਤਿਆਰ ਹੈ, ਤਾਂ ਬਲੈਂਚੈਟ ਨੇ ਕਿਹਾ ਕਿ ਫਿਲਹਾਲ ਕੋਈ ਹੁੰਗਾਰਾ ਨਹੀਂ ਮਿਲਿਆ। ਦੂਜੇ ਪਾਸੇ ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਬਲਾਕ ਕਿਊਬੈਕਵਾ ਦੀ ਧਮਕੀ ਨਾਲ ਜ਼ਿਆਦਾ ਅਸਰ ਨਹੀਂ ਪੈਂਦਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਐਨਡੀਪੀ ਦੀ ਹਮਾਇਤ ਹਾਸਲ ਕਰਨ ਵਿੱਚ ਸਫਲ ਰਹਿੰਦੇ ਨੇ ਤਾਂ ਸਰਕਾਰ ਨੂੰ ਕੋਈ ਖਤਰਾ ਨਹੀਂ। ਦੱਸ ਦਈਏ ਕਿ ਇਸ ਵੇਲੇ ਤਿੰਨ ਸੌ ਅਠੱਤੀ ਮੈਂਬਰਾਂ ਵਾਲੇ ਹਾਊਸ ਆਫ ਕਾਮਨਜ਼ ਵਿੱਚ ਲਿਬਰਲ ਪਾਰਟੀ ਕੋਲ ਇੱਕ ਸੌ ਤਰਵੰਜਾ ਸੀਟਾਂ ਨੇ। ਸਦਨ ਵਿੱਚ ਬਹੁਮਤ ਸਾਬਤ ਕਰਨ ਲਈ ਨਿਊ ਡੈਮੋਕ੍ਰੈਟਿਕ ਪਾਰਟੀ ਜਾਂ ਬਲਾਕ ਕਿਊਬੈਕਵਾ ਵਿੱਚੋਂ ਕਿਸੇ ਇੱਕ ਦਾ ਸਾਥ ਹੀ ਕਾਫੀ ਹੋਵੇਗਾ। ਐਨਡੀਪੀ ਕੋਲ ਇਸ ਵੇਲੇ ਪੱਚੀ ਐਮਪੀ ਨੇ, ਜਦਕਿ ਬਲਾਕ ਕਿਊਬੈਕ ਕੋਲ ਤੇਤੀ ਐਮਪੀਜ਼ ਨੇ। ਇੱਥੇ ਦੱਸਣਾ ਬਣਦਾ ਹੈ ਕਿ ਵਿਰੋਧੀ ਧਿਰ ਦੇ ਆਗੂ ਪੀਏ ਪੋਇਲੀਐਵ ਵੱਲੋਂ ਲਿਆਂਦੇ ਬੇਵਿਸਾਹੀ ਮਤੇ ਦੇ ਹੱਕ ਵਿੱਚ ਕੋਈ ਵੀ ਨਾ ਭੁਗਤਿਆ ਅਤੇ ਗ੍ਰੀਨ ਪਾਰਟੀ ਦੇ ਸੰਸਦ ਮੈਂਬਰਾਂ ਤੋਂ ਇਲਾਵਾ ਦੋ ਆਜ਼ਾਦ ਮੈਂਬਰਾਂ ਨੇ ਵੀ ਮਤੇ ਦੇ ਵਿਰੁੱਧ ਵੋਟ ਪਾਈ। Bureau report, Hamdard T V.